ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਇਹ ਆਪਣੇ ਪਿੰਡ ਚੌਧਰੀ ਮਾਜਰਾ ਦੇ ਨੌਜਵਾਨ ਜਿਹੜੇ ਹੜ੍ਹ ਪੀੜਤਾਂ ਲਈ ਰਾਸ਼ਨ ਇਕੱਠਾ ਕਰ ਰਹੇ ਨੇ ਪਿੰਡੋਂ, ਨਾਲ ਨਾਲ ਚੌੜਾਂ ਵੀ ਕਰੀ ਜਾਂਦੇ ਨੇ। ਜਿਹੜੇ ਥੈਲੇ ਉਹ ਨੇਗੇ, ਘੱਟ ਨੇਗੇ, ਉਹ ਚ ਪਹਿਲਾਂ ਪਾ ਲਓ, ਠੀਕ ਆ? ਫੁੱਲ ਕਰ ਲਓ। ਮੋੜ ਦੇ ਬੈਕ। ਚਲੋ, ਚਲੋ ਮੁੰਡਿਓ, ਤੁਰੋ। ਆਓ ਤੁਰੋ, ਇਹਨੂੰ ਗਾਂਹ ਤੁਰੋ। ਬੱਲੇ ਬੱਲੇ ਜਵਾਨੋ। ਇਹ ਕਹਿੰਦੇ ਜੰਮਦੀਆਂ ਸੂਆਂ ਦੇ ਮੂੰਹ ਤਿੱਖੇ, ਉਹ ਕੰਮ ਆ ਬਾਬਾ ਇਹ। ਚੱਲ ਚੱਲ ਓਏ, ਰੱਖਦਾ ਹੀ ਉਹਦੇ, ਦੇਖੋ ਉੱਥੋਂ ਚੱਕ ਕੇ ਲੈ ਕੇ ਆਇਆ ਪਿੱਛੋਂ। ਆ ਦੇਖੋ ਤਾਂ ਤੁਸੀਂ ਕਿਹਾ ਹੀ ਬੱਸ ਕਰੋ ਹੁਣ, ਤਾਂ ਕਹਿੰਦਾ ਹੋਰ ਕੱਢੋ, ਕੱਢੀ ਚਲੋ, ਕਹਿੰਦਾ ਹਟੋ ਨਾ। ਹੈ ਤਾਇਆ, ਕੱਢੀ ਜਾਈਏ, ਹਟੀਏ ਨਾ ਵਾਂ, ਕੱਢੀ ਜਾਈਏ ਕਣਕ ਵਾਂ, ਹਟੀਏ ਨਾ ਵਾਂ।
ਕੱਢੀ ਚੱਲ, ਕੱਢੀ ਚੱਲ।
ਅੱਛਾ।
ਤਾਏ ਦਾ ਦਿਲ ਐਡਾ ਹੈ ਨਾ। ਆਪਾਂ ਕਹਿਣਾ ਇਹ ਜਨਤਾ ਹੈ ਤਾਂ। ਹਾਂ।
ਅੱਛਾ। ਹਾਥੀ ਦੇ ਸਿਰ ਜਿੱਡਾ ਦਿਲ ਆ ਤਾਏ ਦਾ। ਹਾਥੀ ਦੇ ਸਿਰ ਜਿੱਡਾ ਦਿਲ ਆ ਤਾਏ ਦਾ ਵਾ।
ਪੁੰਨ ਹੈ ਪੁੱਤ।
ਬਿਲਕੁਲ ਜੀ।
ਹੈਂ, ਕਿਹੜਾ ਜੀ ਕਰਦਾ ਜ਼ਿਮੀਂਦਾਰ ਦਾ ਕਿਸੇ ਦਾ, ਹੈਂ?
ਬਿਲਕੁਲ, ਬਿਲਕੁਲ।
ਜਿਹਦੀ ਫਸਲ ਮਰ ਗਈ। ਹਾਂ। ਕੀ ਰਹਿ ਗਿਆ? ਰੋਂਦੇ ਨੇ ਲੋਕ, ਉਹ ਬੰਨ੍ਹ ਟੁੱਟਿਆ।
ਬਿਲਕੁਲ, ਬਿਲਕੁਲ।
ਧਾਗਾ ਹੋਰ ਲਿਆ ਕੇ ਦੇਵਾਂ ਪੁੱਤ?
ਬਸ ਜੀ, ਬਸ ਉੱਥੇ ਮੈਂ ਉਹ ਪਿਆ ਜੀ ਥੱਲੇ। ਹੈਗਾ ਜੀ, ਹੈਗਾ, ਹੈਗਾ। ਤੈਨੂੰ ਚੱਕੀ, ਥੱਲੇ ਪਿਆ ਤਾਂ।
ਯਾਰ ਦੋ ਜਣੇ ਖਿੱਚੀ ਜਾਓ, ਦੋ ਫੜ ਫੜ ਗਾਂਹ।
ਇਹਨੂੰ ਬਚਾ ਕੇ ਖੁੱਲ੍ਹੇ ਥੈਲੇ ਨੂੰ ਸਿੱਧਾ ਕਰਕੇ ਲਾ ਦਿਓ ਜਮੀ। ਨਹੀਂ ਕਣਕ ਨਾ ਡੁੱਲੇ। ਚੱਲ ਜੀ, ਚੱਲ, ਚੱਲ, ਚੱਲ। ਆਉਣ ਦੋ, ਖੁੱਲ੍ਹੇ ਥੈਲੇ।
ਜਿਹੜੇ ਖੁੱਲ੍ਹੇ ਨੇ ਉਹਨਾਂ ਨੂੰ ਤਾਂਹ ਰੱਖਿਓ ਮੂੰਹ ਕਰਕੇ, ਡੁੱਲ ਨਾ ਜਾਵੇ ਉਹ।
ਉਹ ਲੈ ਜਾਓ ਸਿੱਧੀ ਫੜ ਕੇ।
ਗੋਲਡੀ, 12 ਕੁ ਬਹੁਤ ਨੇ, ਚਲੋ ਰਹਿ ਗਏ। ਸ਼ਾਬਾਸ਼, ਸ਼ਾਬਾਸ਼।
ਲਾ ਦੋ, ਲੈ ਵੀ ਲਾ ਦੋ।
ਭੱਜੀ ਪਰਾਂ ਹੋ ਜਾ, ਭੱਜੀ ਪਰਾਂ ਹੋ ਜਾ।
ਮੁੰਡੇ ਸੇਵਾ।
2 ਲੀਟਰ ਵਾਲੀ ਲਿਆ ਪੁੱਤ।
ਇੱਧਰ ਫੜ ਲਾ, ਦਿੱਤੇ ਕਿੰਨੇ ਦੇ 2 ਲੀਟਰ।
ਦੋ ਵਾਲੀ ਦੇ ਦਿੰਦੇ ਜੀ ਯਾਰ। ਚੱਲ, ਉਹਦੀ ਸੇ ਫੜ ਲਿਆ ਉਹ, ਕੋਈ ਨਹੀਂ, ਇਹ ਵੀ ਲੱਗ ਜੂ, ਇਹ ਵੀ ਲੱਗ ਜੂ, 2 ਲੀਟਰ ਵਾਲੀ।
ਲਓ ਜੀ, ਕਹਿੰਦੇ ਬਾਬਿਆਂ ਨੇ ਦੋ ਟਰਾਲੀਆਂ ਫੁੱਲ ਟੱਕਵੀਆਂ ਕਰ ਲਈਆਂ। ਇਹ ਸਾਰੀ ਸੀਨੀਅਰ ਟੀਮ ਹੈ ਤਾਂ ਤੂੜੀ ਵਾਲੇ ਪਾਸੇ ਆ।
ਹਾਂ ਜੀ।
ਉੱਪਰ ਚੜੋ ਇੱਕ ਜਣਾ ਹੋਰ। ਇਹਨੂੰ ਮੂਹਰੇ ਪਾਓ, ਇਹਨੂੰ ਮੂਹਰੇ ਪਾਓ, ਪਿੱਛੇ ਪਾ ਦਿਓ। ਇਹਨੂੰ ਮੂਹਰੇ ਪਾ ਲਓ ਕਹਿੰਦੇ। ਇਹਨੂੰ ਰਹਿਣ ਦੇ, ਇਹਨੂੰ ਲਾ ਦੇ, ਆਹ ਮੂਹਰੇ ਪਾ ਲਓ। ਆਹ। ਉਹ ਨਹੀਂ, ਉਹ ਫਿਰ
ਬੰਦਿਆਂ ਦੀ ਹਾਲਤ ਵੀ ਵਿਚਾਰਿਆਂ ਦੀ ਭਿੱਜਿਆ ਪਰ।
ਇਧਰੋਂ, ਇਧਰੋਂ ਪੱਲੇ ਨੂੰ ਪਿੱਛੇ ਕਰ ਦੇ, ਉਹਨੂੰ ਪਿੱਛੇ ਕਰ ਦੇ।
ਬਾਕੀ 18 ਫੁੱਟੀ ਟਰਾਲੀ ਬਾਈ ਆ ਵੀ ਭਰ ਲਈ ਟੀਸੀ ਕੱਢ ਕੇ ਤੂੜੀ ਦੀ। ਤੇ ਆ ਖੜੇ ਨੇ ਜਵਾਨ। ਆਜੋ, ਆਜੋ। ਕੀ ਹੋ ਗਿਆ ਉਹਨੂੰ? ਲਓ ਜੀ, ਗੁਰੂ ਘਰ ਲਾ ਦੇ ਟਰਾਲੀਆਂ, ਮੀਂਹ ਆ ਗਿਆ ਬੜਾ। ਕੈਮਰਾ ਸਾਫ਼ ਕਰ ਲਈਏ। ਚੜ੍ਹਦੀ ਕਲਾ। ਓਕੇ ਰਿਪੋਰਟ ਜਮਾ। ਟਰਾਲੀ ਵੱਡੀ ਹੋਣ ਕਰਕੇ ਮੁੜਦਾ ਨਹੀਂ ਟਰੈਕਟਰ। ਕਹਿੰਦੇ ਹੁਣ ਮਾਇਆ ਨੂੰ ਹੋ ਗਏ ਮੁੰਡੇ।
ਫੈਨ ਲੈ ਦੀ ਨਾ, ਬੈਲੀ ਨਹੀਂ ਜਾਣ ਲੈ ਕੇ ਪੈਂਦਾ ਸਮਾਨ ਲੱਗਦਾ।
ਅੱਛਾ। ਇਹ ਮੁੰਡੇ ਹੁਣ ਮਾਇਆ ਇਕੱਠੀ ਕਰਦੇ ਨੇ ਕਹਿੰਦੇ ਬਈ ਪਿੰਡੋਂ।